ਮੈਂ ਉਹ ਕਲਾਕਾਰ ਨਹੀਂ ਹੈਗਾ ਨੀ ਤੇਰੀ ਅੱਖਾਂ ਵਿੱਚੋਂ ਨਿਕਲ ਗਿਆ ਤੀਰ ਨੀ, ਮੈਂ ਕੈਨੇਡਾ ਜਾਵਾਂ ਤੇਰਾ ਜਹਾਜ਼ ਡਿੱਗ ਪਿਆ। ਨਾ ਇਹੋ ਜਿਹੀ ਕਲਾਕਾਰੀ ਆਉਂਦੀ ਹੈ ਤੇ ਨਾ ਕਰਨੀ ਹੈ। ਗੱਲ ਉਹ ਕਰਨੀ ਹੈ ਜਿਹੜੀ ਮਸਤ ਕਲੰਦਰਾਂ ਦੀ ਹੋਵੇ। ਮੇਰੇ ਘਰ ਦੇ ਵਿੱਚ ਮੌਤ ਹੋਈ ਹੋਵੇ ਤੇ ਕੋਈ ਆ ਕੇ ਢੋਲ ਵਜਾਵੇ, ਚੰਗਾ ਲੱਗੂਗਾ? ਮੇਰੇ ਘਰ 'ਚ ਵਿਆਹ ਹੋਵੇ, ਆ ਕੇ ਕੋਈ ਪਿੱਟੇ ਵੈਣ ਪਾਵੇ, ਚੰਗਾ ਲੱਗੂਗਾ? ਤੇ ਫਿਰ ਇਹਨੂੰ ਕਿਵੇਂ ਚੰਗਾ ਲੱਗੂਗਾ? ਗਾਇਕੀ ਇਹਦੀ ਕਰੋ। ਅਸੀਂ ਕਹਿੰਦੇ ਆ ਸੋਹਣੀਏ ਨੀ ਤੇਰੇ ਨਖਰੇ ਮਾੜੇ ਫਲਾਣਾ, ਇਹ ਬਖਸ਼ੂਗਾ ਫਿਰ? ਨਾ ਸੇਵੇਦਾਰਾਂ ਨੂੰ ਤੇ ਨਾ ਗਾਉਣ ਵਾਲੇ ਨੂੰ। ਯਾਦ ਰੱਖਿਓ, ਰੌਲਾ ਇਹ ਹੈ, ਸੱਚ ਸੁਣਨਾ ਔਖਾ ਹੈ। ਅਸੀਂ ਕਿਲਕਾਰੀਆਂ ਤਾਂ ਮਾਰ ਦਿੰਦੇ ਆ। ਜਦੋਂ ਕਲਾਕਾਰ ਕਹਿੰਦਾ ਹੈ, ਪਿੰਡ ਛੱਡ ਚੰਡੀਗੜ੍ਹ ਲੈ ਲੈ ਦਾਖਲੇ ਨੀ ਇੱਕ ਤੇਰੇ ਕਰਕੇ, ਧਾਰਾਂ ਲੈਣ ਗਿਆ ਉੱਥੇ ਦਾਖਲਾ ਲੈਣ। ਸਾਲਿਆ ਨੇੜੇ ਤੇੜੇ ਪੜ੍ਹ ਲੈ ਕਿਤੇ, ਤੈਨੂੰ ਨੇੜੇ ਕਾਲਜ ਨਹੀਂ ਮਿਲਿਆ? ਐਂ ਕਰ, ਨਾਲੇ ਜਾਇਆ, ਨਾਲੇ ਜੁੱਤੀਆਂ ਆਪ ਖਾਇਆ ਤੇ ਨਾਲੇ ਉਹਨੂੰ ਖਵਾਇਆ। ਹਾ ਕਿਤੇ ਬੋਲਦੀ ਗਰੀਬੀ ਤੇ ਕਿਤੇ ਅਮੀਰੀ ਬੋਲਦੀ, ਬੋਲਦੀ। ਆ ਵੇਖ ਲੈ ਲਾਡੀ ਸ਼ਾਹ, ਤੇਰੀ ਫਕੀਰੀ ਬੋਲਦੀ। ਆ ਵੇਖ ਲੈ ਲਾਡੀ ਸ਼ਾਹ, ਤੇਰੀ ਫਕੀਰੀ ਬੋਲਦੀ।